ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੈਨੇਡਾ ਦੇ ਵਿੱਚ ਸਿੱਖ ਫੋਰ ਜਸਟਿਸ, ਯਾਨੀ ਕਿ ਬੱਬਰ ਖਾਲਸਾ ਜਾਂ ਕਹਿ ਲਈਏ ਖਾਲਿਸਤਾਨੀ ਗੁਰਪ੍ਰੀਤ ਸਿੰਘ ਨੂੰ ਦੇਸ਼ ਨਿਕਾਲਾ ਕੈਨੇਡਾ ਸਰਕਾਰ ਵੱਲੋਂ ਦਿੱਤਾ ਜਾਣਾ। ਤੇ ਇਸ ਗੁਰਪ੍ਰੀਤ ਸਿੰਘ ਦੇ ਕਾਫੀ ਵੱਡੇ ਵੱਡੇ ਕਾਰੋਬਾਰ ਸ਼ੁਰੂ ਕੀਤੇ ਹੋਏ ਸੀ। ਜਿੰਨੀ ਵੀ ਇਹਦੀ ਪ੍ਰਾਪਰਟੀ ਹੈਗੀ ਹੈ, ਉਹ ਕੈਨੇਡਾ ਸਰਕਾਰ ਨੇ, ਬ੍ਰਿਟੇਨ ਸਰਕਾਰ ਨੇ ਕਹਿ ਲਈਏ, ਸਾਰੀ ਜ਼ਬਤ ਕਰਨੀ ਹੈ। ਤੇ ਇਹਦੇ ਤੇ ਜਿਹੜਾ ਮੁਕੱਦਮਾ ਹੋਇਆ ਸੀ ਉਸ ਵਕਤ ਕੈਨੇਡਾ ਦੇ ਵਿੱਚ, ਗੈਰ ਕਾਨੂੰਨੀ ਤੌਰ ਤੇ ਜਿਹੜੇ ਹਥਿਆਰਾਂ ਦੇ ਨਾਲ ਹਮਲਾ ਕਰਨ ਦੇ ਦੋਸ਼ ਲੱਗੇ ਸੀ ਔਰ ਇਹ ਬੱਬਰ ਖਾਲਸਾ ਨੂੰ, ਖਾਲਿਸਤਾਨ ਨੂੰ ਕਹਿ ਲਈਏ, ਫੰਡਿੰਗ ਵੀ ਕਰਦਾ ਸੀ। ਮੈਂ ਗੱਲ ਇਹ ਨਹੀਂ ਕਰ ਰਿਹਾ ਕਿ ਇਹਦਾ ਕਾਰੋਬਾਰ ਕੀ ਸੀ। ਕਾਰੋਬਾਰ ਦੀ ਤਾਂ ਗੱਲ ਹੀ ਖਤਮ ਹੈ ਵੀ ਕੈਨੇਡਾ ਸਰਕਾਰ ਨੇ ਸਿੱਧਾ ਹੀ ਕਹਿਤਾ ਕਿ ਜਿੰਨੀ ਵੀ ਇਹਦੀ ਪ੍ਰਾਪਰਟੀ ਹੈ, ਉਹ ਜ਼ਬਤ ਕੀਤੀ ਜਾਊ ਤੇ ਇਹਨੂੰ ਕੈਨੇਡਾ ਵਿੱਚੋਂ ਕੱਢਿਆ ਜਾਊ। ਤੇ ਅਸਾਈਲਮ ਪਾ ਕੇ ਇਹਨੇ ਕੇਸ ਲਾਇਆ ਸੀ ਤੇ ਇਹਨੇ ਜਿਹੜੀਆਂ ਕਰਤੂਤਾਂ ਉੱਥੇ ਕੀਤੀਆਂ ਨੇ, ਭਾਰਤ ਸਰਕਾਰ ਦੇ ਵਿਰੁੱਧ ਬੋਲਿਆ, ਨੌਜਵਾਨਾਂ ਨੂੰ ਭੜਕਾਉਂਦਾ ਰਿਹਾ ਔਰ ਬਹੁਤੇ ਲੋਕਾਂ ਨੂੰ ਲੱਗਦਾ ਸੀ ਕਿ ਵਧੀਆ ਬਿਜ਼ਨਸਮੈਨ, ਵਪਾਰੀ ਬੰਦਾ ਹੈ, ਪਰ ਜਦੋਂ ਕਰਤੂਤਾਂ ਸਾਹਮਣੇ ਆਈਆਂ ਕਿ ਖਾਲਿਸਤਾਨੀ ਹੈ ਔਰ ਸਿੱਖ ਫੋਰ ਜਸਟਿਸ, ਜਾਣੀ ਕਿ ਇਹ ਕਹਿ ਸਕਦੇ ਹਾਂ ਕਿ ਇਸ ਬੰਦੇ ਨੇ ਭਾਰਤ ਸਰਕਾਰ ਦੇ ਵਿਰੁੱਧ ਬਹੁਤ ਸਾਜ਼ਿਸ਼ਾਂ ਔਰ ਨੌਜਵਾਨਾਂ ਨੂੰ ਗੁੰਮਰਾਹ ਕਰਨਾ ਔਰ ਕੈਨੇਡਾ ਦੇ ਵਿੱਚ ਗੈਂਗਸਟਰਵਾਦ ਨੂੰ ਬੜ੍ਹਾਵਾ ਦੇਣਾ, ਇੱਥੋਂ ਤੱਕ ਬ੍ਰਿਟੇਨ ਸਰਕਾਰ ਨੇ ਇਹਨੂੰ ਅੱਤਵਾਦੀ ਐਲਾਨ ਦਿੱਤਾ ਹੈ, ਯਾਨੀ ਕਿ ਅੱਤਵਾਦ ਨੂੰ ਇਹ ਬੰਦੇ ਪ੍ਰਮੋਟ ਕਰਦੇ ਸੀ। ਤੇ ਇਹਨਾਂ ਕਰਤੂਤਾਂ ਕਰਕੇ ਇਹਨੂੰ ਦੇਸ਼ ਨਿਕਾਲਾ, ਯਾਨੀ ਕਿ ਕੈਨੇਡਾ ਤੋਂ ਕੱਢਿਆ ਜਾਣਾ, ਦੇਸ਼ ਨਿਕਾਲਾ ਦੇ ਕੇ। ਇਹ ਖਬਰ ਤੁਹਾਡੇ ਨਾਲ ਸਾਂਝੀ ਤਾਂ ਕੀਤੀ ਹੈ ਔਰ ਸਰਕਾਰ ਨੇ ਹਦਾਇਤ ਕੀਤੀ ਹੈ ਵੀ ਇਹ ਜਿਹੜੇ ਇਦਾਂ ਦੇ ਲੋਕ ਨੇ, ਇਹਨਾਂ ਤੋਂ ਦੂਰੀ ਬਣਾ ਕੇ ਰੱਖੋ। ਮੈਂ ਪਹਿਲਾਂ ਵੀ ਕਈ ਵਾਰੀ ਕਿਹਾ ਵੀ ਆਟੇ ਨੂੰ ਪੜੇਥਣ ਜ਼ਰੂਰ ਲੱਗਦਾ ਹੁੰਦਾ ਹੈ। ਉਹਦਾ ਕਾਰਨ ਇਹ ਹੈ ਵੀ ਜਿਹੜੇ ਬੰਦੇ ਭਾਰਤ ਤੋਂ ਕੈਨੇਡਾ ਜਾ ਕੇ ਵਸਦੇ ਨੇ, ਕਾਰੋਬਾਰ ਕਰਦੇ ਨੇ, ਕਿਉਂ ਇਹੋ ਜਿਹੇ ਗੁਰਪ੍ਰੀਤ ਸਿੰਘ ਅੱਤਵਾਦੀ ਜਿਹੜੇ ਇਹ ਉਹਨਾਂ ਬੰਦਿਆਂ ਨੂੰ ਟਾਰਗੇਟ ਕਰਦੇ ਨੇ ਜਿਹੜੇ ਬੰਦੇ ਵਧੀਆ ਕਾਰੋਬਾਰੀ ਹੋਣ, ਜਿਹੜੇ ਚਾਰ ਪੈਸੇ ਦੇ ਸਕਦੇ ਹੋਣ। ਤਾਂ ਕਰਕੇ ਕੈਨੇਡਾ ਦੀ ਸਰਕਾਰ ਨੇ ਇਹ ਕਿਹਾ ਕਿ ਆਮ ਲੋਕ ਇਹਨਾਂ ਤੋਂ ਦੂਰੀ ਬਣਾ ਕੇ ਰੱਖੋ ਤੇ ਜੇ ਕਿਤੇ ਇਹਨਾਂ ਦੇ ਟੱਚ ਵਿੱਚ ਕੋਈ ਬੰਦਾ ਆਇਆ, ਉਹਦੀ ਪੁੱਛਗਿੱਛ, ਉਹਦੀ ਜਾਣਕਾਰੀ ਕੈਨੇਡਾ ਸਰਕਾਰ ਨੇ ਰੱਖਣੀ ਹੈ, ਉਹਨੂੰ ਫਰੋਲਣਾ ਹੈ, ਯਾਨੀ ਕਿ ਤਫਤੀਸ਼ ਕਹਿ ਲਈਏ ਉਹਦੀ ਹੋਣੀ ਹੈ, ਉਹਦਾ ਪੂਰਾ ਡਾਟਾ ਦੇਖਿਆ ਜਾਣਾ, ਕੋਈ ਲੈਣ ਦੇਣ, ਉਹ ਸਭ ਕੁਝ ਫਰੋਲਣਗੇ, ਫਿਰ ਆਟੇ ਨੂੰ ਪੜੇਥਣ ਲੱਗੂਗਾ ਜਿਹੜੇ ਬੰਦੇ ਇਹਨਾਂ ਦੇ ਟੱਚ ਵਿੱਚ ਹੋਣਗੇ। ਮਤਲਬ ਸਿੱਖ ਕੌਮ ਦੇ ਨਾਂ ਤੇ ਇਹ ਲੋਕ ਕਲੰਕ ਨੇ, ਧੱਬਾ ਨੇ, ਕਿਉਂਕਿ ਸਿੱਖ ਕੌਮ ਦੇ ਨਾਂ ਤੇ ਇਹ ਲੋਕਾਂ ਨੂੰ ਗੁੰਮਰਾਹ ਕਰਦੇ ਆ। ਜਦੋਂ ਟੈਗ ਇਹਨਾਂ ਦੇ ਨਾਮ ਨਾਲ ਅੱਤਵਾਦ ਦਾ ਲੱਗ ਜਾਂਦਾ ਹੈ, ਫਿਰ ਆਪਣੇ ਆਪ ਬਹੁਤ ਲੋਕ ਹੈ ਜਿਹੜੇ ਇਹਨਾਂ ਤੋਂ ਦੂਰੀ ਬਣਾ ਲੈਂਦੇ ਆ। ਮੈਂ ਬੇਨਤੀ ਕਰਨੀ ਹੈ ਜਿਹੜੇ ਕੈਨੇਡਾ ਦੇ ਵਸਿੰਦੇ ਲੋਕ ਨੇ ਵੀ ਇਹੋ ਜਿਹੇ ਹੋਰ ਪਤਾ ਨਹੀਂ ਕਿੰਨੇ ਕੁ ਲੋਕ ਨੇ ਜਿਨ੍ਹਾਂ ਨੂੰ ਕੈਨੇਡਾ ਤੋਂ ਕੱਢਿਆ ਜਾਊ, ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾਣਗੀਆਂ ਤੇ ਇਹ ਪੂਰੀ ਕੌਮ ਦੇ ਮੱਥੇ ਤੇ ਕਲੰਕ ਲਾਉਣ ਵਾਲੇ ਬੰਦੇ ਆ। ਕੌਮ ਦੀ ਗੱਲ ਛੱਡੋ, ਮੈਂ ਖਰੀਆਂ ਖਰੀਆਂ ਜਿਹੀਆਂ ਗੱਲਾਂ ਕਹਿੰਦਾ ਹੁੰਦਾ ਵੀ ਜਿਹੜੇ ਬੰਦੇ ਆਪਣੇ ਕਾਰੋਬਾਰ ਸੈੱਟ ਕਰੀ ਬੈਠੇ ਨੇ ਕੈਨੇਡਾ ਦੇ ਵਿੱਚ, ਤੇ ਉਹ ਐਵੇਂ ਆਪਣੇ ਆਪ ਨੂੰ ਮੁਸੀਬਤ ਵਿੱਚ ਨਾ ਪਾ ਲਿਓ ਇਹਨਾਂ ਲੋਕਾਂ ਦੇ ਟੱਚ ਵਿੱਚ ਆ ਕੇ। ਤੇ ਇਹ ਖਾਲਿਸਤਾਨੀ ਹੈ, ਬੱਬਰ ਖਾਲਸਾ ਦੀ ਫੰਡਿੰਗ ਵੀ ਕਰਦਾ ਔਰ ਨੌਜਵਾਨਾਂ ਨੂੰ ਗੁੰਮਰਾਹ ਵੀ ਕਰਦਾ ਔਰ ਇਹਦੀ ਜਿੰਨੀ ਪ੍ਰਾਪਰਟੀ ਸੀ ਉਹ ਸਾਰੀ ਸਰਕਾਰ ਨੇ ਜ਼ਬਤ ਕਰ ਲਈ ਹੈ। ਤੇ ਬਸ ਤਕਰੀਬਨ 12 ਦਸੰਬਰ ਦੀ ਗੱਲ ਹੈਗੀ ਆ ਜਿਹੜੇ ਦੋਸ਼ ਇਹਦੇ ਤੈਅ ਹੋਏ ਨੇ ਤੇ ਕੈਨੇਡਾ ਤੋਂ ਇਹਨੂੰ ਭਾਰਤ ਵਾਪਸ ਭੇਜਿਆ ਜਾਣਾ। ਇਹ ਬੇਨਤੀ ਪ੍ਰਵਾਨ ਕਰ ਲਿਓ। ਔਰ ਜਿਹੜੇ ਵੀ ਇਹਨਾਂ ਦੇ ਟੱਚ ਵਿੱਚ ਰਹਿੰਦੇ ਨੇ ਜਾਂ ਕਈਆਂ ਦੇ ਦਿਮਾਗ ਵਿੱਚ ਕੀੜਾ ਹੁੰਦਾ ਵੀ ਅਸੀਂ ਖਾਲਿਸਤਾਨ ਲੈ ਕੇ ਬੈਠਾਂਗੇ, ਤੇ ਇਹ ਫੁਕਰੀਆਂ ਨਾ ਮਾਰਿਆ ਕਰੋ, ਵਸਦੇ ਰਸਦੇ ਰਹੋ, ਆਪਣੇ ਪਰਿਵਾਰ ਦੇ ਵਿੱਚ ਰਹੋ ਤੇ ਇਹ ਜਿਹੜੇ ਅੱਤਵਾਦੀ ਨੇ, ਖਾਲਿਸਤਾਨੀ ਨੇ, ਇਹਨਾਂ ਤੋਂ ਦੂਰੀ ਬਣਾ ਕੇ ਰੱਖੋਗੇ ਤਾਂ ਚੰਗੇ ਰਹੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।